ਲੱਖ ਲੱਖ ਦੀ ਲਾਹਨਤ ਆ ਸਿਰਾਂ ਤੇ ਦਸਤਾਰਾਂ ਸਜਾ ਕੇ ਆਨੰਦ ਕਾਰਜ ਕਰਾ ਕੇ ਮੁੜ ਕੇ ਕਹਿਣਾ ਵਿਆਹ ਹੀ ਨਹੀਂ ਹੋਇਆ ਜੀ ਤੁਹਾਡਾ ਸਾਡਾ। ਤੇ ਹਾਏ ਸ਼ਾਬਾਸ਼ ਏ ਤੁਹਾਡੇ, ਤੁਸੀਂ ਇੱਕ ਵਿਆਹ ਨੂੰ ਖਿਡੌਣਾ ਹੀ ਸਮਝ ਛੱਡਿਆ।
ਡਿਪਰੈਸ਼ਨ ਵਿੱਚ ਆ, ਮੇਰੇ ਮਾਂ ਪਿਓ ਨਾਲ ਵੀ ਧੋਖਾ ਹੋਇਆ, ਮੇਰੇ ਨਾਲ ਵੀ ਹੋਇਆ। ਮੈਂ ਹੁਣ ਆਪਣੀ ਜਾਨ ਵੀ ਦੇ ਸਕਦੀ ਹਾਂ। ਮੈਂ ਪਤਾ ਨਹੀਂ ਕਿਵੇਂ ਆਪਣਾ ਟਾਈਮ ਕੱਢ ਰਹੀ ਹਾਂ।
ਇਹ ਤੇ ਵੀਡੀਓ ਵਿਖਾਓ ਦੂਜੀ ਜਾਣ ਹੁਣ ਕੱਟੀ ਦੋ ਮਿੰਟ। ਪੁੱਤ ਨਾ ਫੌਜ ਚ ਭਰਤੀ ਹੋਏ, ਇਹਦਾ ਮਤਲਬ ਇਹ ਥੋੜਾ ਕਿ ਜੇ ਮਹਾਰਾਜ ਨੇ ਤੁਹਾਡੀਆਂ ਬੱਚੇ ਨੂੰ ਨੌਕਰੀਆਂ ਦਵਾਤੀਆਂ ਵਾ ਤੇ ਤੁਸੀਂ ਫੜ ਕੇ ਧੀਆਂ ਦੀਆਂ ਆਨੰਦ ਕਾਰਜ ਕਰਾ ਕੇ ਗੁਰੂ ਗ੍ਰੰਥ ਸਾਹਿਬ ਦਾ ਨਾਵਾਂ ਫੇਰੇ ਲੈ ਕੇ ਤੇ ਬਾਅਦ ਵਿੱਚ ਤੁਸੀਂ ਜ਼ਿੰਦਗੀਆਂ ਬਰਬਾਦ ਕਰਕੇ ਛੱਡੀ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤਾਂ ਨੂੰ ਪਤਾ ਹੀ ਆ ਹਨਾ ਕਿ ਜਿਹੜੇ ਆਪਾਂ ਭੀੜ ਚਲਾਈ ਹੋਈ ਹੈ ਧੀਆਂ ਵਸਾਉਣ ਦੀ, ਤੇ ਜਿਹੜਾ ਆਪਾਂ ਪਹੁੰਚੇ ਸੀ ਅੰਮ੍ਰਿਤਸਰ, ਤੇ ਇੱਕ ਜਿਹੜਾ ਵਾ ਫੌਜੀ ਦਾ ਕੇਸ ਹਨਾ, ਫੌਜ ਫੌਜੀ ਦਾ ਕੇਸ ਜਿਹੜਾ ਇੱਕ ਸਾਡੇ ਕੋਲ ਫੌਜ ਵੱਲੋਂ ਹੀ ਆਇਆ ਹੋਇਆ ਵਾ ਫੌਜੀ ਦਾ, ਕਿ ਜਿਹੜਾ ਆਪ ਫੌਜੀ ਆ ਦੋ ਵਿਆਹ ਕਰਾ ਚੁੱਕਾ ਵਾ, ਦੋ ਵਿਆਹ ਕਰਾ ਕੇ ਉਹਨਾਂ ਨੂੰ ਛੱਡ ਚੁੱਕਾ, ਜਿਹੜਾ ਤੀਸਰਾ ਵਿਆਹ ਕਰਾਇਆ ਨਾ ਉਹਨਾਂ ਨੇ ਧਮਕੀ ਇਹ ਦਿੰਦੇ ਆ, ਵਿਚੋਲਿਆਂ ਤੇ ਵੀ ਪਰਚੇ ਕਰਾਤੇ ਆ ਵੀ ਤੁਸੀਂ ਵਿਆਹ ਮੁੱਕਰ ਜੋ ਵੀ ਵਿਆਹ ਮੇਰਾ ਇਹਦੇ ਨਾਲ ਹੋਇਆ ਨਹੀਂ ਆ। ਤੇ ਜਿਹੜਾ ਮਾਂ ਪਿਓ ਆ ਤੇ ਜਿਹੜਾ ਫੌਜੀ, ਉਹ ਹੁਣ ਜਿਹੜੀ ਆ ਤਿੰਨ ਜਨਾਨੀਆਂ ਛੱਡ ਕੇ ਹੁਣ ਚੌਥੀ ਦੀ ਤਿਆਰੀ ਕਰਦੇ ਪਏ ਆ,
ਭੈਣ ਵਕੀਲ ਆ, ਵਕੀਲ ਦੀ ਸ਼ਹਿ ਹੁੰਦਾ ਸਾਰਾ।
ਤੇ ਭੈਣ ਕਹਿੰਦੇ ਉਹਨਾਂ ਦੀ ਵਕੀਲ ਆ। ਤੇ ਦੇਖੋ ਵੀ ਕਿਸ ਤਰ੍ਹਾਂ ਦਾ ਸਾਡੇ ਹਨਾ ਸਮਾਜ ਦੇ ਵਿੱਚ ਕਿਸ ਤਰ੍ਹਾਂ ਦਾ ਇੱਕ ਮੈਸੇਜ ਆਈ ਜਾਂਦਾ ਤੇ ਕਿਸ ਤਰ੍ਹਾਂ ਇੱਕ ਜਿਹੜਾ ਵਾ ਸਾਡੇ ਜਿਹੜੇ ਪਰਿਵਾਰ ਵੀ ਉਹਨਾਂ ਦੇ ਕਿੱਦਾਂ ਇੱਕ ਵਧਾਵਾ ਦੇ ਰਹੇ ਆ, ਤੇ ਕਿਸ ਤਰ੍ਹਾਂ ਉਹਨਾਂ ਦੀ ਸਿਸਟਰ ਜਿਹੜੀ ਇੱਕ ਵਕੀਲ ਆ ਤੇ ਜਿਹਦਾ ਹੱਥ ਪੂਰਾ ਵਿੱਚ ਪੈਂਦਾ ਵੀ ਤੁਸੀਂ ਕੀ ਨਾਲ ਲੈਂਦੇ ਕੁਝ ਨਹੀਂ ਕਰ ਸਕਦੇ, ਤੇ ਜਿਹੜੇ ਵਿਚੋਲੇ ਉਹਨਾਂ ਦੇ ਪਰਚੇ ਦਰਜ ਕਰਾਤੇ ਆ ਤੇ ਉਲਟਾ ਇਹਨੂੰ ਧਮਕੀਆਂ ਦਿੰਦੇ ਵੀ ਜੇ ਤੂੰ।
ਜਿਹੜੇ ਮੇਰਾ ਸਾਥ ਦਿੰਦੇ ਪਏ ਉਹਨਾਂ ਨੂੰ ਹਰਾਸਮੈਂਟ ਕੀਤੀ ਜਾਂਦੀ।
ਤੇ ਆਪਾਂ ਜਿਹੜਾ ਅਗਲਾ ਪੱਖ ਆ ਇਹਨਾਂ ਦੇ ਮੂੰਹੋਂ ਹੀ ਸੁਣਦੇ ਆ। ਹਾਂਜੀ, ਦੱਸਿਓ ਕੀ ਨਾਂ, ਕਿੱਥੋਂ ਆਏ, ਪਿੰਡ ਵੀ ਦੱਸ ਦਿਓ।
ਮੈਂ ਰਮਨਦੀਪ ਕੌਰ ਪੱਟੀ ਤੋਂ ਆ। ਮੇਰੀ ਦੂਜੀ ਮੇਰੀ ਦੂਜੀ ਸ਼ਾਦੀ ਕਵਲਜੀਤ ਸਿੰਘ ਨਾਲ ਹੋਈ ਹੈ। ਇਹਨਾਂ ਦੀ ਤੀਜੀ, ਮੇਰੀ ਦੂਜੀ ਆ। ਹੁਣ ਇਹਨਾਂ ਨੇ ਮੇਰਾ ਵਿਆਹ ਮੁੱਕਰ ਗਿਆ, ਹਾਈ ਕੋਰਟ 'ਚ ਰਿਟ ਪਾਤੀ। ਮੇਰਾ ਬੋਬੀ ਸਿੰਘ ਘਰ ਵਾਲਾ ਬਣਾਇਆ ਹੋਇਆ ਹੈ ਤੇ ਪੁਲਿਸ ਮੇਰੀ ਕੋਈ ਵੀ ਸੁਣਵਾਈ ਨਹੀਂ ਕਰਦੀ। ਮੈਂ ਥਾਂ ਥਾਂ 'ਤੇ ਪ੍ਰੂਫ ਦੇ ਚੁੱਕੀ ਹਾਂ ਵਿਆਹ ਦੇ, ਪਰ ਕਿਸੇ ਨੇ ਵੀ ਅਜੇ ਤੱਕ ਵਿਆਹ ਨਹੀਂ ਸਾਬਤ ਕੀਤਾ। ਮੈਂ ਡਿਪਰੈਸ਼ਨ ਵਿੱਚ ਆ, ਮੇਰੇ ਮਾਂ ਪਿਓ ਨਾਲ ਵੀ ਧੋਖਾ ਹੋਇਆ, ਮੇਰੇ ਨਾਲ ਵੀ ਹੋਇਆ। ਮੈਂ ਹੁਣ ਆਪਣੀ ਜਾਨ ਵੀ ਦੇ ਸਕਦੀ ਹਾਂ। ਮੈਂ ਪਤਾ ਨਹੀਂ ਕਿਵੇਂ ਆਪਣਾ ਟਾਈਮ ਕੱਢ ਰਹੀ ਹਾਂ।
ਇਹ ਤੇ ਵੀਡੀਓ ਵਿਖਾਓ ਦੂਜੀ ਜਾਣ ਹੁਣ ਕੱਟੀ ਦੋ ਮਿੰਟ। ਆ ਦੇਖ ਸਕਦੇ ਹਨਾ, ਆ ਦੇਖੋ ਹਨਾ ਇੱਕ ਫੌਜੀ ਦੀ ਕਰਤੂਤ ਹਨਾ। ਤੇ ਸਰਕਾਰ ਨੂੰ ਵੀ ਅਪੀਲ ਆ ਮੇਰੀ ਫੌਜ ਵੀ ਜੇ ਤੁਹਾਡੇ ਪੁੱਤ ਫੌਜ 'ਚ ਭਰਤੀ ਹੋ ਗਏ ਆ ਤੇ ਇਹ ਥੋੜਾ ਹੈਗਾ ਕਿ ਤੁਹਾਡੀਆਂ ਧੀਆਂ ਵੀ ਤੁਸੀਂ ਵਕੀਲ ਦੀਆਂ ਦਵਾਤੀਆਂ ਮਹਾਰਾਜ ਵੱਲੋਂ, ਜੇ ਮਹਾਰਾਜ ਦਾ ਹੁਕਮ ਹੋਇਆ ਤੇ ਤੁਹਾਡੀਆਂ ਕੁੜੀਆਂ ਤੇ ਤੁਹਾਡੇ ਜਿਹੜੇ ਪੁੱਤ ਨਾ ਫੌਜ 'ਚ ਭਰਤੀ ਹੋਏ, ਇਹਦਾ ਮਤਲਬ ਇਹ ਥੋੜਾ ਕਿ ਜੇ ਮਹਾਰਾਜ ਨੇ ਤੁਹਾਡੀਆਂ ਬੱਚੇ ਨੂੰ ਨੌਕਰੀਆਂ ਦਵਾਤੀਆਂ ਵਾ ਤੇ ਤੁਸੀਂ ਫੜ ਕੇ ਧੀਆਂ ਦੀਆਂ ਆਨੰਦ ਕਾਰਜ ਕਰਾ ਕੇ ਗੁਰੂ ਗ੍ਰੰਥ ਸਾਹਿਬ ਦਾ ਨਾਵਾਂ ਫੇਰੇ ਲੈ ਕੇ ਤੇ ਬਾਅਦ ਵਿੱਚ ਤੁਸੀਂ ਜ਼ਿੰਦਗੀਆਂ ਬਰਬਾਦ ਕਰਕੇ ਛੱਡੀ ਜਾਓ। ਹੈਂ, ਕਿ ਜਾਂ ਤੁਸੀਂ ਪਹਿਲਾਂ ਦੋ ਛਡਾਈਆਂ ਵਾ ਛੱਡੀਆਂ ਵਾ, ਬਾਅਦ ਚੋਂ ਤੀਜੀ ਨੂੰ ਛੱਡਣ ਦੀ ਤਿਆਰੀ ਤੁਹਾਡੀ ਚੱਲਦੀ ਪਈ, ਹੁਣ ਚੌਥੀ ਜਿਹੜੀ ਵਿਆਹ ਕੇ ਲਿਆਓਗੇ ਕੀ ਗੱਲ ਉਹਨੂੰ ਨਹੀਂ ਧੋਖਾ ਦੋਗੇ? ਕਿਉਂ ਵੀ ਤੁਸੀਂ ਵਸਾਓਗੇ? ਉਹਨਾਂ ਨੇ ਵੀ ਇਹੋ ਕੰਮ ਕਰਨਾ। ਤੇ ਪੱਤਰਕਾਰਾਂ ਰਾਹੀਂ ਇਹੋ ਵਿਚਾਰ ਰੱਖਦੇ ਆ ਕਿ ਅਸੀਂ ਤਾਂ ਹੀ ਪੱਤਰਕਾਰਾਂ ਰਾਹੀਂ ਇਹੋ ਜਿਹੇ ਮੁੰਡੇ ਦੀ ਜਿਹੜੇ ਇਹੋ ਜਿਹੇ ਧੋਖੇ ਕਰਦੇ ਨੇ ਕੁੜੀਆਂ ਨਾਲ, ਸਾਹਮਣੇ ਸੱਚ ਤਾਂ ਹੀ ਲਿਆਉਂਦੇ ਕਿ ਤੁਸੀਂ ਵੀ ਬਚੋ।
ਠੀਕ ਹੈ ਨਾ? ਤੁਹਾਡੇ ਘਰ ਕੋਈ ਇਹੋ ਜਿਹਾ ਰਿਸ਼ਤਾ ਲੈ ਕੇ ਆਵੇ ਤਾਂ ਅਗਲੇ ਨੂੰ ਕਹੋ ਵੀ ਤੁਹਾਡੀਆਂ ਵੀਡੀਓ ਅਸੀਂ ਦੇਖੀਆਂ ਹੋਈਆਂ ਵਾ, ਠੀਕ ਹੈ? ਜੇ ਅੱਜ ਇਹਨੂੰ ਨਾ ਛੱਡਿਆ, ਕੱਲ੍ਹ ਨੂੰ ਤੁਹਾਡੀ ਧੀ ਵੀ ਛੱਡੂਗਾ, ਕੱਲ੍ਹ ਨੂੰ ਤੁਹਾਡੇ ਨਾਲ ਵੀ ਧੋਖਾ ਕਰੂਗਾ। ਅੱਗੇ ਵੀਡੀਓ ਦਿਖਾਉਂਦੇ ਨੰਦਾਂ ਦੀ ਵੀ। ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨੂੰ ਗਵਾਹ ਰੱਖ ਕੇ ਜਿਹੜੇ ਵਿਆਹ ਕਰਾ ਕੇ ਧੋਖਾ ਕਰਦੇ ਆ। ਦੇਖੋ, ਆ ਦੇਖੋ, ਮੈਂ ਕਹਿੰਦੀ ਲੱਖ ਲੱਖ ਦੀ ਲਾਹਨਤ ਆ ਸਿਰਾਂ ਤੇ ਦਸਤਾਰਾਂ ਸਜਾ ਕੇ ਆਨੰਦ ਕਾਰਜ ਕਰਾ ਕੇ ਮੁੜ ਕੇ ਕਹਿਣਾ ਵਿਆਹ ਹੀ ਨਹੀਂ ਹੋਇਆ ਜੀ ਤੁਹਾਡਾ ਸਾਡਾ। ਤੇ ਹਾਂ, ਸ਼ਾਬਾਸ਼ ਹੈ ਤੁਹਾਡੇ, ਤੁਸੀਂ ਇੱਕ ਵਿਆਹ ਨੂੰ ਖਿਡੌਣਾ ਹੀ ਸਮਝ ਛੱਡਿਆ। ਮਹਾਰਾਜ ਦੀ ਹਜ਼ੂਰੀ ਦੇ ਵਿੱਚ ਵਿਆਹ ਕਰਾ ਕੇ ਮੁੜ ਕੇ ਕਹਿਣਾ ਵੀ ਹਾਂ ਵੀ ਜੋ ਕਰਨਾ ਕਰ ਲਾ, ਸਾਡੀ ਤੇ ਹੈ ਹੀ ਨਹੀਂ ਆ। ਇਹ ਕਿਸ ਤਰ੍ਹਾਂ ਦਾ ਸਾਡੇ ਪੰਜਾਬ ਦੇ ਵਿੱਚ ਮੈਸੇਜ ਚਲਾ ਦਿੱਤਾ ਵਾ? ਧੰਨ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਪਹਿਲਾਂ ਆਨੰਦ ਕਾਰਜ ਹੁੰਦੇ ਸੀ ਨਾ, ਤੇ ਸਾਡੇ ਪਿੰਡ ਦੀ ਤੇ ਸਾਡੇ ਜਿਹੜੇ ਸਹੁਰੇ ਪਰਿਵਾਰ ਹੀ ਇੱਜ਼ਤ ਸਮਝਦੇ ਸੀ ਵੀ ਸਾਡੀ ਇੱਜ਼ਤ ਆ ਤੇ ਅਸੀਂ ਇੱਜ਼ਤ ਬਾਹਰ ਨਹੀਂ ਜਾਣੀ, ਨਾ ਥਾਣੇ ਕਚਹਿਰੀਆਂ ਜਾਣੀ ਨਹੀਂ, ਸਾਡੀ ਨੂੰਹ ਆ। ਤੇ ਹੁਣ ਤੇ ਆਮ ਹੀ ਬਸ ਇਹੋ ਹੀ ਵਿਚਾਰ ਚੱਲ ਗਿਆ ਸਾਡੇ ਵੱਡ ਵਡੇਰਿਆਂ ਦਾ ਵੀ ਵੀ ਕੋਈ ਗੱਲ ਨਹੀਂ ਜੇ ਇਹਨੂੰ ਛੱਡੋ, ਤੁਸੀਂ ਦੂਜੀ ਲਿਆਓ, ਕੋਰਟ ਦੇ ਕੇਸ ਪਾਓ ਵੀ, ਉੱਤੇ ਗਲਤ ਐਲੀਗੇਸ਼ਨ ਲਾ ਦਿਓ ਵੀ ਤੇ ਦਬਾਅ ਪਾ ਦਿਓ ਵੀ ਤੇਰਾ ਤਾਂ ਵਿਆਹ ਹੀ ਨਹੀਂ ਹੋਇਆ ਜੀ। ਫਿਰ ਆਹ ਸਬੂਤ ਕਿੱਥੋਂ ਆਏ ਆ? ਇਹਨਾਂ ਨੂੰ ਸਵਾਲ ਮੈਂ ਕਰਦੇ ਹੁਣ ਫੌਜੀ ਦੇ ਪਰਿਵਾਰ ਨੂੰ। ਹੁਣ ਜਿਹੜੇ ਤੁਸੀਂ ਪਰਚੇ ਉਹਨਾਂ ਦੇ ਕਰਾ ਤੇ ਨਾ ਵਿਚੋਲਾਂ ਦੇ, ਵਿਚੋਲਣ ਵੀ ਏਦਾਂ ਹੀ ਰੋ ਕੇ ਹਟੀ ਮੇਰੇ ਅੱਗੇ ਬੁੱਕ ਬੁੱਕ। ਜੇ ਉਹਨਾਂ ਦੇ ਵੀ ਪਰਚੇ ਕਰਾ ਤੇ ਹੁਣ ਸਾਡੇ ਤੇ ਕੀ ਤਿਆਰੀ ਕਰੋਗੇ? ਆਪਣੀ ਭੈਣ ਨੂੰ ਕਹੀ ਵਕੀਲਣੀ ਨੂੰ ਇਹ ਸੱਚ ਲਿਆਉਣਾ ਸੀ ਨਾ, ਤੇ ਖਾਲਸਾ ਫਿਰ ਐ ਸੱਚ ਸਾਹਮਣੇ ਲਿਆਉਂਦਾ ਵਾ। ਤੇ ਬਾਕੀ ਇਹਨਾਂ ਕੋਲੇ ਪੱਖ ਸੁਣਦੇ ਆ ਵੀ ਦੱਸੋ ਵੀ ਕੀ ਨਾਂ ਸੱਸ ਦਾ ਤੇ ਸਹੁਰੇ ਦਾ ਨਾਮ ਕੀ ਆ?
ਸਹੁਰੇ ਦਾ ਨਾਮ ਅਜੀਤ ਸਿੰਘ ਹੈ, ਸੱਸ ਦਾ ਨਾਮ ਸੁਰਜੀਤ ਕੌਰ ਹੈ। ਸੱਸ ਹੀ ਘਰ ਨਹੀਂ ਵਸਣ ਦਿੰਦੀ, ਦੋ ਉਹਨੇ ਪਹਿਲਾਂ ਹੀ ਗਵਾਏ, ਹੁਣ ਮੈਨੂੰ ਵੀ ਕਹੀ ਜਾਂਦੀ ਆ ਮੈਂ ਮੇਰਾ ਮੁੰਡਾ ਅਫਸਰ ਲੱਗਾ, ਮੈਂ ਇਹਦਾ ਚੌਥਾ ਵਿਆਹ ਕਰ ਦੂੰਗੀ, ਤੂੰ ਮੇਰਾ ਕੀ ਕਰ ਲੇਂਗੀ, ਅਸੀਂ ਤਾਂ ਅੱਗੇ ਦੋ ਛੱਡੀਆਂ। ਕਿ ਇਹੋ ਜਿਹੇ ਸ਼ਬਦ ਬੋਲਦੀ ਆ ਜੋ ਮੈਂ ਸਾਹਮਣੇ ਨਹੀਂ ਬੋਲ ਸਕਦੀ ਹੈਗੀ, ਇੰਨੇ ਮਾੜੇ ਲਫ਼ਜ਼ ਬੋਲਦੀ ਆ, ਮੈਨੂੰ ਧਮਕੀਆਂ ਦਿੰਦੀ, ਬੇਇੱਜ਼ਤੀ ਕਰਦੀ ਆ, ਨੌਕਰਾਂ ਵਾਂਗੂ ਰੱਖਿਆ ਹੈ। ਹੁਣ ਬਸ ਇਹੀ ਕਹਿੰਦੀ ਆ ਕਿ ਮੈਂ ਚੌਥਾ ਵਿਆਹ ਕਰ ਲੂੰਗੀ ਤੇ ਮੁੰਡਾ ਮਾਂ ਦੇ ਕਹਿਣੇ 'ਚ ਆ, ਜੋ ਮਾਂ ਕਹਿੰਦੀ ਆ ਬਸ ਉਹੀ ਕਰੀ ਜਾਂਦਾ ਹੈ। ਤੇ ਮੈਂ ਸਰਕਾਰ ਨੂੰ ਅਪੀਲ ਕਰਦੀ ਹਾਂ ਕਿ ਇਹਦੀ ਨੌਕਰੀ ਦੀ ਇਨਕੁਆਇਰੀ ਕਰਾਈ ਜਾਵੇ। ਇਹਨੇ ਜਾਅਲੀ ਸਰਟੀਫਿਕੇਟ ਲਾ ਕੇ ਸਰਕਾਰ ਨੂੰ ਵੀ ਧੋਖੇ 'ਚ ਰੱਖਿਆ ਹੋਇਆ ਹੈ।
ਜਾਅਲੀ ਸਰਟੀਫਿਕੇਟ ਬਣਵਾਏ ਹੋਏ ਹੈ ਮੁੰਡੇ ਨੇ ਬਣਾਏ ਕਿ ਕੁੜੀ ਜਿਹੜੀ ਵਕੀਲਣੀ ਬਣੀ ਉਹਦੇ ਉਹ ਤੇ ਠੀਕ ਆ?
ਹਾਂਜੀ, ਜਾਅਲੀ ਦਾ, ਹਾਂਜੀ, ਜਾਅਲੀ। ਸਾਰੇ ਪਰਿਵਾਰ ਨੇ ਬਣਾਇਆ ਹੈ ਵੀ ਇੱਕ ਕੁੜੀ ਵੀ ਸਰਕਾਰੀ ਨੌਕਰੀ ਕਰ ਰਹੀ, ਉਹਨੇ ਵੀ ਜਾਅਲੀ ਸਰਟੀਫਿਕੇਟ ਲਾਇਆ ਹੈ।
ਤੁਸੀਂ ਜਾਲੀ ਆ ਦੇ ਸਕਦੇ ਸਾਂਝੇ ਨਾ, ਇਸ ਤਰ੍ਹਾਂ ਪੋਲਾਂ ਖੋਲਦੀਆਂ ਹਨਾ। ਤੇ ਜਿਹੜੇ ਸਾਡੇ ਗਰੀਬ ਕੋਈ ਪਰਿਵਾਰ ਦੇ ਵਿੱਚ ਪੁੱਤ ਪੜ੍ਹ ਜੇ ਜਾਂ ਧੀ ਪੜ੍ਹ ਜੇ ਤੇ ਉਹਨਾਂ ਨੇ ਕਿਤੇ ਨੌਕਰੀ ਦੇ ਕਿਤੇ ਕਾਗਜ਼ ਕਢਾ ਦੇਣ ਤੇ ਉਹਨਾਂ ਦਾ ਦਬਾਅ ਪਾ ਦਿੰਦੇ ਆ ਵੀ ਤੁਹਾਡੇ ਤੇ ਨਿਕਲਣਾ ਨਹੀਂ ਕਾਗਜ਼ ਜੀ, ਤੁਸੀਂ ਜਾਓ ਇੱਥੋਂ।
ਡਿਗਰੀਆਂ ਵਾਲੇ ਰੁਲਦੇ ਫਿਰਦੇ ਆ, ਡਿਗਰੀਆਂ ਵਾਲਿਆਂ ਨੂੰ ਕੋਈ ਮਿਲਦਾ ਨਹੀਂ ਤੇ ਇਹਨਾਂ ਨੇ ਧੋਖਾ ਕਰਕੇ ਤੇ ਤਿੰਨ ਤਿੰਨ ਕੁੜੀਆਂ ਛੱਡ ਕੇ ਤੇ ਉਹ ਹੁਣ ਬਸ ਅਜੇ ਵੀ ਡਿਊਟੀ ਤੇ।
ਤੇ ਜਿਹੜੇ ਧੋਖੇਬਾਜ਼ ਇਹੋ ਜਿਹੇ ਧੀਆਂ ਭੈਣਾਂ ਨੂੰ ਇੱਜ਼ਤ ਸਮਝਦੇ ਨਹੀਂ ਹੈਗੇ, ਉਹਨਾਂ ਨੇ ਜਾਲੀ ਕਾਗਜ਼ ਭਰ ਕੇ ਪੈਸਾ ਧੇਲਾ ਦੇ ਕੇ ਤੇ ਆਪਣੀਆਂ ਨੌਕਰੀਆਂ ਵੀ ਸਰਕਾਰਾਂ ਨੇ ਉਹਨਾਂ ਨੂੰ ਦਿੱਤੀਆਂ ਹੋਈਆਂ। ਇਹ ਇਹਨਾਂ ਵੱਲੋਂ ਨਹੀਂ ਅਪੀਲ, ਇਹ ਮੇਰੇ ਵੱਲੋਂ ਵੀ ਅਪੀਲ ਆ ਕਿ ਜਿਹੜਾ ਮੁੰਡਾ ਫੌਜ 'ਚ ਭਰਤੀ ਹੋਇਆ ਨਾ ਜਾਲੀ ਕਾਗਜ਼ ਬਣਾ ਕੇ, ਉਹਨਾਂ ਦੀ ਪੂਰੀ ਇੱਕ ਤਰ੍ਹਾਂ ਨਾਲ ਇਨਕੁਆਇਰੀ ਕਰਨੀ ਚਾਹੀਦੀ ਵੀ ਉਹ ਜਾਲੀ ਬਣਿਆ ਕਾਗਜ਼ ਜਾਲੀ ਬਣਾ ਕੇ ਫੌਜ 'ਚ ਭਰਤੀ ਹੋਇਆ ਵਾ ਕਿ ਜਾਂ ਫਿਰ ਉਹਨਾਂ ਨੇ ਅਸਲੀ ਇਸ ਤਰ੍ਹਾਂ ਕਰਕੇ ਬਣਾ ਕੇ ਭਰਤੀ ਹੋਏ ਆ। ਬਾਕੀ ਦੀ ਕਾਰਵਾਈ ਤੁਸੀਂ ਆਪ ਹੀ ਕਰੋਗੇ, ਬਾਕੀ ਦੀ ਇਹਨਾਂ ਦੇ ਕੋਲੋਂ ਸੁਣਦੇ ਹੋਰ ਵੀ।
ਕੋਲ ਆਈ ਆ, ਮੈਨੂੰ ਇਨਸਾਫ ਦਿਵਾਇਆ ਜਾਵੇ। ਪੁਲਿਸ ਨੇ ਤਾਂ ਮੈਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਦਿਵਾਇਆ ਹੈਗਾ, ਉਹਨਾਂ ਨੇ ਮੇਰੇ ਨਾਲ ਧੱਕਾ ਕਰਿਆ ਹੈ। ਮੈਂ ਇਹੋ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਤੇ ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ। ਜੇ ਮੇਰੀ ਗਲਤੀ ਹੈ ਤੇ ਮੈਨੂੰ ਸਜ਼ਾ ਦਿੱਤੀ ਜਾਵੇ, ਜੇ ਉਹਨਾਂ ਦੀ ਗਲਤੀ ਹੈ ਤੇ ਉਹਨਾਂ ਨੂੰ ਦਿੱਤੀ ਜਾਵੇ।
ਇਹ ਪਿਤਾ ਜੀ ਆ ਤੁਹਾਡੇ?
ਹਾਂਜੀ।
ਤੁਸੀਂ ਕੀ ਰੱਖੋਗੇ ਪੱਖ ਰੱਖੋ ਬਾਬੇ ਤੁਸੀਂ।
ਹਾਂਜੀ, ਬਸ ਇਹੀ ਬੇਨਤੀ ਹੈ ਜੀ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਪਿੰਡ ਦੇ ਵਿੱਚ ਵੀ ਕੁੜੀ ਦੇ ਸਹੁਰਿਆਂ ਵੱਲੋਂ ਵੀ ਉਹਨਾਂ ਆਖਿਆ ਵੀ ਇਹ ਸ- ਸੱਚਾਈ ਜਿਹੜੀ ਦੂਸਰੀ ਤੀਸਰੀ ਵਾਰ ਹੋ ਗਈ, ਇਸ ਇਹ ਚਾਂਸ ਹੁੰਦਿਆਂ ਨੂੰ ਸਾਡੀਆਂ ਧੀਆਂ 'ਤੇ ਵੀ ਮਾੜਾ ਪ੍ਰਭਾਵ ਪੈਂਦਾ। ਅਤੇ ਇਹ ਇਹਦੇ ਵਿੱਚ ਇਹ ਸੱਚਾਈ ਸਾਹਮਣੇ ਆਉਣੀ ਚਾਹੀਦੀ ਕਿ ਜੋ ਵੀ ਇਨਸਾਫ ਹੈ ਉਹ ਸੱਚ 'ਚ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ।
ਕਿ ਉਹ ਕਹਿੰਦੇ ਵੀ ਸਾਡੀਆਂ ਵੀ ਅੱਗੇ ਧੀਆਂ, ਸਾਨੂੰ ਇਹ ਇਹ- ਇਹਦੇ ਉੱਤੇ ਕੋਈ ਕਰੜਾ ਹੱਥ ਪਾਇਆ ਜਾਵੇ ਕਿ ਇਹ ਇਹ ਸਾ- ਸਾਹਮਣੇ ਆਵੇ।
ਅੱਛਾ, ਇਹ ਤੁਹਾਡੀ ਬੇਟੀ, ਕਿੰਨੇ ਬੱਚੇ ਤੁਹਾਡੇ?
ਹਾਂਜੀ ਹਾਂਜੀ, ਮੇਰੇ ਦੋ ਬੱਚੇ, ਇੱਕ ਆ ਵੱਡੀ ਗੁੱਡੀ ਹੈ।
ਅੱਛਾ, ਇਹ ਵੱਡੀ ਗੁੱਡੀ ਸੀ, ਦੋ ਮੁੰਡੇ ਸੀ, ਹੈਂ, ਤਿੰਨ ਬੱਚੇ ਆ।
ਹਾਂਜੀ ਹਾਂ ਹਾਂਜੀ ਹਾਂਜੀ।
ਨਹੀਂ ਦੇਖ ਸਕਦੇ ਹਨਾ ਇਹ ਵੀ, ਤੇ ਕਈਆਂ ਨੂੰ ਹੁਣ ਮੈਂ ਸਵਾਲ ਰੱਖਣਾ ਨਹੀਂ, ਇਹ ਵੀ ਰੱਖਦੇ ਨੇ, ਤੇ ਕਈਆਂ ਨੂੰ ਨਾ ਮਿਰਚਾਂ ਵੀ ਬਹੁਤ ਲੱਗਦੀਆਂ ਵੀ ਇਹ ਪੱਤਰਕਾਰ ਨਾਲ ਰੱਖਦੇ, ਸੋਸ਼ਲ ਵੀਡੀਓ ਤੇ ਫੋਟੋ ਪਾਉਂਦੇ, ਐ ਕਰਦੇ ਵੀ ਜੇ ਸੋਸ਼ਲ ਵੀਡੀਓ ਤੇ ਨਿਹੰਗ ਸਿੰਘ ਨਾਲ ਅਕਾਲ ਪੁਰਖ ਕੀ ਫੌਜ ਆ ਨਾ ਤਿਆਰ ਬੇ ਤਿਆਰ, ਸਾਡੀ ਭੀੜ ਚੱਲੀ ਹੋਈ ਆ, ਅਸੀਂ ਖੜੇ ਹੱਕ ਤੇ ਸੱਚ ਤੇ। ਜਿਹੜੀ ਸੱਚਾਈ ਇਹੋ ਜਿਹੀਆਂ ਜਿਹੜੀਆਂ ਕਾਲੀਆਂ ਕਰਤੂਤਾਂ, ਜਿਹੜੇ ਮੈਂ ਤੇ ਇਹੋ ਹੀ ਕਹੂੰਗੀ, ਜਿਹੜੇ ਜਨਾਨੀਬਾਜ਼ ਬੰਦੇ ਆ ਨਾ, ਜਿਹੜੇ ਇੱਕ ਛੱਡਦੇ, ਦੂਜੀ ਫੜਦੇ, ਤੀਜੀ ਛੱਡਦੇ, ਮੁੜ ਕੇ ਚੌਥੀ ਨੂੰ ਵੀ ਗਾਂਹ ਕਹਿੰਦੇ ਵੀ ਚੌਥੇ ਥਾਂ ਵਿਆਹ ਕਰਾ ਲਈਏ ਹਨਾ। ਇਹਨਾਂ ਦੀਆਂ ਸੱਚਾਈਆਂ ਕਿੱਦਾਂ ਲਿਆਈਏ ਅਸੀਂ ਸਾਹਮਣੇ? ਜੇ ਸੋਸ਼ਲ ਵੀਡੀਓ ਤੇ ਪਾਉਂਦੇ ਆ ਵੀਡੀਓ, ਤਾਂ ਹੀ ਸੱਚਾਈਆਂ ਆਉਂਦੀਆਂ ਸਾਹਮਣੇ, ਤਾਂ ਹੀ ਪਤਾ ਲੱਗਦਾ। ਅਸੀਂ ਇਹ ਕਹਿੰਦੇ ਵੀ ਹੋਰ ਕਿਸੇ ਧੀ ਭੈਣ ਦੀ ਨਾ ਕਿਤੇ ਹੋਰ ਕਿਸੇ ਧੀ ਭੈਣ ਨਾਲ ਵੀ ਇਸੇ ਤਰ੍ਹਾਂ ਇਹਦੀ ਜ਼ਿੰਦਗੀ ਬਰਬਾਦ ਕਰੀ, ਕਿਤੇ ਉਹਨਾਂ ਦੀ ਵੀ ਜ਼ਿੰਦਗੀ ਬਰਬਾਦ ਨਾ ਹੋ ਜੇ। ਜੇ ਇਹਨਾਂ ਨੂੰ ਛੱਡ ਸਕਦੇ ਤੇ ਕੱਲ੍ਹ ਨੂੰ ਜਿਹੜੀ ਚੌਥੀ ਵਿਆਹ ਕੇ ਲਿਆਉਣਗੇ, ਉਹਨਾਂ ਨੂੰ ਕਿਹੜੀ ਸ- ਵੀ ਰੱਖਣਗੇ ਘਰ ਦੇ ਵਿੱਚ? ਕੱਲ੍ਹ ਨੂੰ ਉਹਨਾਂ ਨੂੰ ਵੀ ਧੋਖਾ ਦੇ ਸਕਣ। ਆਪਾਂ ਇਸ ਕਰਕੇ ਪੱਤਰਕਾਰੀ ਰਾਹੀਂ ਸਰਕਾਰਾਂ ਤੱਕ, ਪੰਜਾਬ ਪੁਲਿਸ ਰਾਹੀਂ, ਤਾਂ ਹੀ ਆਪਾਂ ਇਹ ਧੋਖੇਬਾਜ਼ ਜਿਹੜੇ ਧੋਖੇਦਾਰ ਪਰਿਵਾਰ ਆ ਨਾ, ਜਿਹੜੇ ਨੌਕਰੀਆਂ ਵਾਲੇ ਆ, ਤੇ ਉਹਨਾਂ ਨੂੰ ਤਾਂ ਹੀ ਸਾਹਮਣੇ ਲਿਆਉਣਾ ਚਾਹੁੰਦੇ ਲੋਕਾਂ ਦੇ ਸਾਹਮਣੇ। ਤੇ ਸਾਡੀ ਇਹੋ ਹੀ ਅਪੀਲ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਫੌਜ ਤੱਕ ਜ਼ਰੂਰ ਪਹੁੰਚਾਇਓ। ਅੱਗੇ ਤੋਂ ਇਹ ਤੇ ਲਾਂਭਾ ਆ ਗਿਆ, ਅੱਗੇ ਤੋਂ ਆਪਣੇ ਆਪ ਨੂੰ ਸਖਤ ਸਖਤ ਸਖਤਾਈ ਕਰੋ। ਇਹ ਨਾ ਸੋਚੋ ਵੀ ਅੱਜ ਇਹਦੇ ਨਾਲ ਹੋਇਆ ਵਾ ਤੇ ਕੱਲ੍ਹ ਨੂੰ ਹੋਰ ਵੀ ਕਿਸੇ ਨਾਲ ਹੋ ਸਕਦਾ ਧੱਕਾ। ਜੇ ਅੱਜ ਤੁਸੀਂ ਛੱਡ ਰਹੇ ਨਾ, ਇੱਕ ਛੱਡ, ਦੋ ਛੱਡ, ਤੀਜੀ ਛੱਡ, ਚੌਥੀ ਛੱਡ, ਤੇ ਕੱਲ੍ਹ ਨੂੰ ਤੁਹਾਡੀਆਂ ਵੀ ਭੈਣਾਂ ਘਰ, ਕੱਲ੍ਹ ਨੂੰ ਤੁਹਾਡੀਆਂ ਭਰਜਾਈਆਂ ਵੀ ਆ, ਕੱਲ੍ਹ ਨੂੰ ਬਹੁਤ ਲੰਬੀ ਗੱਲ ਜਾਂਦੀ ਆ। ਇਸ ਗੱਲ ਨੂੰ ਮਾੜੀ ਨਿੱਕੀ ਜਿਹੀ ਗੱਲ ਸਮਝ ਕੇ ਨਾ ਕਰਿਆ ਕਰੋ, ਠੀਕ ਆ? ਤੇ ਗੁਰੂ ਗ੍ਰੰਥ ਸਾਹਿਬ ਨੂੰ ਵਿੱਚ ਗਵਾਹ ਪਾ ਕੇ ਜਿਹੜੇ ਵਿਆਹ ਤਿੰਨ ਤਿੰਨ ਚਾਰ ਚਾਰ ਕਰਾਉਂਦੇ ਨਾ, ਆਪਣਾ ਸੁਧਾਰ ਕਰ ਲਓ, ਨਹੀਂ ਤੇ ਸਾਨੂੰ ਇਹੋ ਹੀ ਮੈਂ ਲਗਾਉਂਗੀ, ਪਹਿਰਾ ਰੱਖੂੰਗੀ ਵਿੱਚ ਵੀ ਸਾਨੂੰ ਸੋਧਾ ਲਾਉਣ ਤੇ ਮਜਬੂਰ ਨਾ ਕਰੋ। ਜਿਹੜਾ ਤੁਸੀਂ ਪਖੰਡ ਫੜ ਰੱਖਿਆ ਵੀ ਹਾਂ ਵੀ ਇੱਕ ਵਿਆਹ ਕਰਾਇਆ, ਦੋ ਕਰਾਇਆ, ਚਾਰ ਕਰਾਇਆ, ਕਈਆਂ ਨੇ ਤੇ ਸਾਨੂੰ ਇੱਥੋਂ ਤੱਕ ਮੈਂ ਇਹ ਪੰਜ ਪੰਜ ਵਿਆਹ ਕਰਾ ਰੱਖੇ ਆ, ਤੇ ਜਿਹੜੇ ਮੁੜ ਕੇ ਮੁੱਕਰ ਜਾਂਦੇ ਆ। ਇੱਥੇ ਹੀ ਆਪਾਂ ਪਾਉਂਦੇ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।